ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਪ੍ਰਦੀਪ ਬਾਈ ਦੇ ਕੋਲ ਇਹ ਵੀਡੀਓ ਬਣ ਰਹੀ ਹੈ ਤੇ ਅੱਜ ਦੀ ਜਿਹੜੀ ਵੀਡੀਓ ਇਹਦੇ ਚ 8 ਮੱਝਾਂ 8 ਝੋਟੀਆਂ ਤੁਹਾਨੂੰ ਦਿਖਾਉਣੀਆਂ। ਠੰਡ ਦਾ ਟਾਈਮ ਆ ਦੋਸਤੋ, ਸੂਈਆਂ ਸਵਾਈਆਂ ਮੱਝਾਂ, ਉਹਦੇ ਕਰਕੇ ਇਹਨਾਂ ਦੇ ਉੱਪਰ ਕੰਬਲ ਜ਼ਰੂਰ ਦੇਤੇ ਆ ਕਿਉਂਕਿ ਇਹਨਾਂ ਨੂੰ ਠੰਡ ਨਾ ਲੱਗੇ। ਸ਼ਾਮ ਦੇ ਟਾਈਮ ਬਿਲਕੁਲ ਵੀਡੀਓ ਬਣਾ ਰਹੇ ਆ, ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਪਸ਼ੂ ਇਹਨਾਂ ਚੋਂ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਉਹ ਜ਼ਰੂਰ ਆ ਕੇ ਤੁਸੀਂ ਕਰ ਲਿਓ, ਕਰ ਸਕਦੇ ਹੋ। ਸੋ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਮਿਲਦੇ ਹਾਂ ਪ੍ਰਦੀਪ ਬਾਈ ਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ ਇਹਨਾਂ ਸੂਈਆਂ ਸਵਾਈਆਂ ਮੱਝਾਂ ਬਾਰੇ। 8 ਨਗ ਟੋਟਲ ਇਸ ਵੀਡੀਓ 'ਚ ਦਿਖਾਉਂਗਾ। ਪ੍ਰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ 8 ਮੱਝਾਂ ਆਪਾਂ ਦਿਖਾ ਰਹੇ ਹਾਂ ਨਾ?
ਹਾਂ ਬਾਈ, ਫੋਨ ਆਉਂਦੇ ਸੀ ਬਵਾਈਆਂ ਦੇ ਵੀ ਯਾਰ ਮਈਆਂ ਲਿਆ ਦਿਓ ਚੰਗੀਆਂ, ਪਰ ਇਕੱਠੀਆਂ ਵੀ ਚਲੋ ਸਪੈਸ਼ਲੀ 8 ਹੀ ਲਵਾਂ ਫਿਰ, ਜਦੋਂ ਵੀ ਚਲੋ ਵੀਰ ਕੋਈ ਦੂਰੋਂ ਨੇੜੇ ਆਊਗਾ ਲੈਣ ਵਾਲਾ ਨਾ, ਵੀ ਚਲੋ ਅਗਲਾ ਆਵੇ।
ਠੀਕ ਹੈ,
ਇਹਦੇ ਵਿੱਚ ਦੋ ਪਲੂਣਾ ਨੇ ਬਾਈ, ਬਾਕੀ ਸੈਕੰਡ ਟਾਈਮਰ ਆ, ਤੇ ਇੱਕ ਝੋਟੀ ਸਿਰਫ ਇਹਨਾਂ ਦੇ ਵਿੱਚ ਸੂਈ ਹੋਈ ਹੈ ਜਿਹੜੀ 15 ਦਿਨ ਦੀ, ਬਾਕੀ ਸਾਰੀਆਂ ਤਾਜ਼ੀ ਨੇ, ਕੋਈ ਰਾਤ ਸੂਈ ਆ, ਕੋਈ ਅੱਜ ਸਵੇਰ ਸੂਈ ਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਰੇਟ ਬਾਈ ਇਹਨਾਂ ਦੇ ਜਿੰਨੇ ਵੀ ਹੋਣਗੇ ਹੋਣਗੇ ਵਾਜਬ ਜਮਾ, ਵੀ ਲੈਣ ਦੇਣ ਵਾਲੇ, ਵੀ ਇਹ ਨਹੀਂ ਆਪਾਂ ਟਪਕਾਰ ਵਾਲੇ ਵੀ ਘੱਟ ਵੱਧ ਵਾਲੇ।
ਪਹਿਲੇ ਨੰਬਰ ਵਾਲੀ ਇਸ ਮੱਝ ਤੋਂ, ਠੀਕ ਹੈ,
ਜਿਹੜੀ ਅੱਜ ਰੇਟ ਨੇ ਜਿਹੜੇ 1,18,000 ਤੋਂ ਲੈ ਕੇ 1.5 ਲੱਖ ਦਾ ਲਾਸਟ ਰੇਟ ਆ।
ਠੀਕ ਹੈ, ਆਪਾਂ ਉਧਰੋਂ ਸ਼ੁਰੂ ਕਰ ਲਈਏ।
ਉਧਰੋਂ ਕਰ ਲਓ ਬਾਈ।
ਠੀਕ ਹੈ। ਸੋ ਦੋਸਤੋ 1,18,000 ਤੋਂ ਕੀਮਤ ਸ਼ੁਰੂ ਹੋਊਗੀ ਤੇ 1.5 ਲੱਖ ਹਾਈਐਸਟ ਰੇਟ ਰਹੂਗਾ ਇਸ ਵੀਡੀਓ ਦੌਰਾਨ। ਪਹਿਲੇ ਨੰਬਰ ਤੇ ਬਹੁਤ ਸੋਹਣੀ ਮੱਝ ਝੋਟੀ ਜਿਹੜੀ ਖੜੀ ਹੈ।
ਬਾਈ ਸੁਬਾਹ ਸੂਈ ਆ, ਜੇਰ ਵਗੈਰਾ ਜਮਾ ਕੰਪਲੀਟ ਆ ਗਈ, ਤੇ ਦੁੱਧ ਦੀ ਰਿਪੋਰਟ ਇਹਦੀ ਝੋਟੀ ਦੀ 17 ਤੋਂ 18 ਕਿਲੋ ਦੀ ਆ, ਨਾਲ ਵਾਲੀ ਝੋਟੀ ਇਹਦੀ ਵੀ ਇੰਨੀ ਰਿਪੋਰਟ ਆ।
ਠੀਕ ਹੈ,
ਤੇ ਰੇਟ ਮੰਨ ਕੇ ਇਹ ਜੋੜਾ ਕਿਸੇ ਨੇ ਖਰੀਦਣਾ ਤਾਂ 3 ਲੱਖ ਰੁਪਏ ਦਾ ਜੋੜਾ ਦੇ ਦਾਂਗੇ, ਕੱਲੀ ਕੱਲੀ ਲੈਣੀ ਤਾਂ 1.5 1.5 ਦੀ ਦੇ ਦਾਂ।
ਠੀਕ ਹੈ।
ਆਈ ਰਕੇਸ਼
ਦੋਸਤੋ ਸੇਮ ਰੇਟ ਹੈ, ਜੋੜਾ ਖਰੀਦਦੇ ਹੋ 3 ਲੱਖ ਚ, ਕੱਲੀ ਕੱਲੀ ਖਰੀਦਦੇ ਹੋ 1.5 1.5 ਦੀ।
ਪਹੁੰਚ ਹੋ ਜੂਗੀ ਵੀ ਕਈ ਵਾਰ ਕੋਈ ਦੂਰ ਨੇੜੇ ਦਾ ਵੀਰ ਲੈਂਦਾ ਹੋਇਆ।
ਠੀਕ ਹੈ, ਓਕੇ। ਸੋ ਜੋੜੇ ਦੀ ਪਹੁੰਚ ਹੋ ਜੂਗੀ, ਇੰਨਾ ਕੁ ਫਾਇਦਾ ਹੋ ਜੂਗਾ ਜੇ ਦੋ ਇਕੱਠੀਆਂ ਖਰੀਦਦੇ ਹੋ।
ਹੌਲੀ ਤੋਰੀ
ਇਹ ਤੁਸੀਂ ਝੋਟੀ ਦੇਖੋ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਊਂਗਾ ਵੀ ਇੱਥੇ ਮੈਂ ਕਹਿੰਦਾ ਉਹਨਾਂ ਰੂਟੀਨ ਚ ਗਾਵਾਂ ਰਹਿੰਦੀਆਂ, ਤਾਂ ਹੁਣ ਵੀ ਗਾਵਾਂ ਆ ਰਹੀਆਂ, ਇੱਥੇ ਉਤਰੀ ਜਾਂਦੀਆਂ। ਸੋ ਪਹਿਲਾਂ ਤੁਸੀਂ ਇਸ ਮੱਝ ਨੂੰ ਦੇਖੋ ਦੋਸਤੋ, ਇਹ ਸੁਬਾਹ ਦੀ ਸੂਈ, ਚੰਗਾ ਥਣ ਲੱਗਾ, ਅਗਾੜੀ ਹਵਾਨੇ ਦੀ ਚੰਗੀ ਦਿਸਦੀ ਹੈ। ਬਾਕੀ ਢਾਂਚਾ ਤੁਸੀਂ ਇਹਦਾ ਦੇਖ ਲਓ, ਥਣ ਬਹੁਤ ਸੋਹਣਾ ਦੋਸਤੋ, ਹੱਥੀਂ ਚੁਆਈ ਵਾਲਾ ਮੋਟਾ ਥਣ ਹੈ, ਚੰਗੇ ਕੱਦ ਕਾਠ ਦੀ ਇਹ ਮੱਝ। ਉੱਤੇ ਝੁੱਲ ਦਿੱਤੇ ਵੇ ਆ ਕਿਉਂਕਿ ਠੰਡ ਦਾ ਟਾਈਮ ਆ ਤੇ ਬਾਹਰ ਹੀ ਬੱਧੀਆਂ ਹੋਈਆਂ, ਇਹਨਾਂ ਨੂੰ ਅੰਦਰ ਨਹੀਂ ਕੀਤਾ ਕਿਉਂਕਿ ਵੀਡੀਓ ਬਣਾਉਣੀ ਸੀ। ਤੇ ਦੇਖੋ ਤੁਸੀਂ ਇਹਦਾ ਹਵਾਨਾ ਥਣ ਦੇਖ ਸਕਦੇ ਹੋ ਇਹਦੇ। ਇਹ ਤੋਂ ਬਾਅਦ ਚ ਇੱਕ ਹੋਰ ਝੋਟੀ, ਇਹ ਵੀ ਤੋਰਦੀ ਬਾਈ। ਇਹ ਕਦੋਂ ਸੂਈ ਹੈ ਪ੍ਰਦੀਪ?
ਤੋਰ। ਇਹ ਰਾਤ ਸੂਈ ਆ ਬਾਈ।
ਰਾਤ ਦੀ ਸੂਈ ਦੋਸਤੋ।
ਦੁੱਧ ਦੀ ਰਿਪੋਰਟ ਬਾਈ 18 ਕਿਲੋ ਦੀ ਆ, ਪਰ ਜਿੰਨੀਆਂ ਆਪਣੇ ਕੋਲ ਝੋਟੀਆਂ ਨੇ 14 ਕਿਲੋ ਤੋਂ ਘੱਟ ਕੋਈ ਝੋਟੀ ਨਹੀਂ।
ਠੀਕ ਹੈ। ਸੋ ਦੋਸਤੋ ਇਹ ਵੀ ਕੀਮਤ ਇਹਦੀ ਵੀ ਸੇਮ ਡਿਮਾਂਡ ਜਿਹੜੀ ਉਹ 1.5 ਲੱਖ ਰੁਪਇਆ।
ਬਹੁਤ ਚੌੜੇ ਪੁੱਠੇ ਦੀਆਂ ਝੋਟੀਆਂ ਨੇ ਬਾਈ, ਵੀ ਕੋਈ ਇਹ ਨਹੀਂ ਉੱਪਰੋਂ ਬਾਡੀ ਸਟਰਕਚਰ ਆ ਜਿਹੜਾ ਬਹੁਤ ਮੰਨ ਕੇ ਵੱਡੇ ਢਾਂਚੇ ਦੀਆਂ ਝੋਟੀਆਂ ਨੇ। ਆਮ ਇਦਾਂ ਦੀਆਂ ਝੋਟੀਆਂ ਦਾ ਬਾਈ ਰੂਟੀਨ 'ਚ 2-2 ਲੱਖ ਰੁਪਇਆ ਹਰੇਕ ਵੀਰ ਮੰਗਦਾ ਵੀ, ਪਰ ਗਾਵਾਂ ਵਾਂਗੂ ਆਪਣੇ ਜਮਾਂ ਵਾਜਬ ਰੇਟ ਹੋਣਗੇ ਵੀ ਜਿੰਨੇ ਆਪਾਂ ਲੈਣੇ ਆ।
ਠੀਕ ਹੈ,
ਹਰੇਕ ਵੀਰ ਦੀ ਪਹੁੰਚ ਵਾਲੇ ਰੇਟ ਨੇ ਵੀ ਸਾਰੇ ਜਿਹੜਾ ਵੀ ਪਰਚੇਜ ਕਰ ਸਕਦਾ।
ਸੋ ਇਹ ਤੋਂ ਅੱਗੇ ਇੱਕ ਹੋਰ ਝੋਟੀ ਪ੍ਰਦੀਪ, ਇਹਦੀ ਕੀ?
ਇਹ ਵੀ ਬਾਈ ਸੁਬਾ ਸੂਈ ਆ, ਦੂਜਾ ਸੂਆ, 14 ਕਿਲੋ ਦੁੱਧ ਦਿੱਤਾ ਹੋਇਆ, ਚਾਰ ਦੰਦ ਆ, ਪਰ ਇਹ ਸੂਆ ਦੂਜਾ ਗਾ।
ਠੀਕ ਹੈ, ਠੀਕ ਹੈ।
ਇਹਦਾ ਜਿਹੜਾ ਵਾਜਬ ਰੇਟ ਆ ਬਾਈ 1,45,000 ਰੁਪਇਆ।
ਸੋ 1,45,000 ਪੱਕੇ ਹਵਾਨੇ ਦੀ ਝੋਟੀ ਹੈ ਦੋਸਤੋ, ਚਾਰ ਦੰਦ ਦਾ, ਸੂਆ ਦੂਜਾ। ਇਹ ਵੀ ਤਾਜੀ ਸੂਈ ਵੀ, ਸਿੰਗ ਬਿਲਕੁਲ ਛੋਟਾ।
ਸੂਈ ਸੂਈ ਆ ਬਾਈ ਇਹ ਵੀ।
ਓਕੇ।
ਚੱਲ ਪੁੱਤ, ਤਾਂ ਹੀ ਥੋੜੀ ਵੀਡੀਓ ਲੇਟ ਕਰਤੀ ਆਪਾਂ ਵੀ ਤੜਕੇ ਤਾਜ਼ੀਆਂ ਸੂਇਆ ਜਾਨਵਰ ਉਹਦੇ ਥੋੜਾ ਜਿਹਾ ਹੋਰ ਹੁੰਦਾ ਨਾ। ਬਹੁਤ ਵਧੀਆ ਝੋਟੀ ਆ ਬਾਈ, 15-16 ਕਿਲੋ ਦੁੱਧ ਜਮਾ ਜੈਨੂਅਨ ਨਾਰਮਲ ਦੇ ਦੂ। ਜਿਵੇਂ ਬਾਈ ਹੁਣ ਆਪਣੇ ਵਾਲੀਆਂ ਪੰਜਾਬ ਵਾਲੀਆਂ ਝੋਟੀਆਂ ਹੁੰਦੀਆਂ, ਜਿਹੜੀ ਝੋਟੀ 'ਚ ਇੰਨਾ ਵਜਨ ਹੋਵੇ ਘੱਟੋ ਘੱਟ ਉਹਦੀ 10 ਕਿਲੋ ਦੀ ਛਾਤੀ ਹੁੰਦੀ ਆ। ਜਿਹੜੀ ਮਰਜ਼ੀ ਇੱਕ ਤੋਂ ਲੈ ਕੇ ਲਾਸਟ ਤੱਕ ਕਿਸੇ ਮੈਨੇ ਛਾਤੀ ਨਹੀਂ ਮਿਲੂ। ਵੀ ਜਿਵੇਂ ਆਪਾਂ ਕਹਿੰਦੇ ਆਪਾਂ ਬਰੀਡ ਦੀ ਨਸਲ ਦਾ ਅਗਲਾ ਕਹਿੰਦਾ ਵੀ ਫਰਕ ਕੀ ਆ। ਹੁਣ ਇੰਨੇ ਵਜਨ ਵਾਲੀ ਆਪਣੇ ਪੰਜਾਬ 'ਚ ਝੋਟੀ ਹੋਵੇ ਤਾਂ ਉਹਦੀ 10 ਤੋਂ 20 ਕਿਲੋ ਦੀ ਛਾਤੀ ਹੋਊਗੀ।
ਸੋ ਦੋਸਤੋ ਜਿਹੜਾ ਅਗਲੀਆਂ ਲੱਤਾਂ ਦੇ ਵਿੱਚ ਮਾਸ ਹੁੰਦਾ ਉਹ ਆਮ ਤੌਰ ਤੇ ਧੁੰਨੀ ਕੌਲੀ ਕੌਲੀ ਕਹਿ ਦਿੰਦੇ ਇਹਨੂੰ ਸ਼ਾਇਦ, ਤੇ ਉਹ ਚੀਜ਼ ਦੀ ਵੀ ਗੱਲ ਪ੍ਰਦੀਪ ਬਾਈ।
ਕਿਸੇ ਝੋਟੀ ਦੀ ਵੀ ਨਹੀਂ ਮਿਲੂ ਬਾਈ, ਹਾਂ ਜਿੰਨੀਆਂ ਵੀ ਝੋਟੀਆਂ।
ਸੋ ਇਹ ਦੋਸਤੋ ਤਿੰਨ ਤੁਹਾਨੂੰ ਦਿਖਾ ਦਿੰਦੇ ਆ, ਇਧਰੋਂ ਸ਼ੁਰੂ ਕਰਦੇ ਆ।
ਇਹ ਬਾਈ ਚਾਰ ਚਾਰ ਦੰਦ ਪਹਿਲਾ ਪਹਿਲਾ ਸੂਆ ਝੋਟੀਆਂ ਨੇ। ਇਹ ਵੀ ਝੋਟੀ ਸੁਬਾ ਸੂਈ ਆ, ਬੌਲੇ ਚੋਂ ਖਾਲੀ ਆ।
ਠੀਕ ਹੈ,
ਤੇ ਇਹਦਾ ਜਿਹੜਾ ਵਾਜਬ ਰੇਟ ਆ 1,20,000 ਰੁਪਏ ਲੈਣ ਦੇਣ।
ਠੀਕ ਹੈ,
ਕੋਈ ਜੋੜਾ ਕਿਸੇ ਨੇ ਪਰਚੇਜ ਕਰਨਾ ਤਾਂ 2,55,000 ਰੁਪਏ ਦੀ ਪਹੁੰਚ ਹੋ ਜੂ।
ਠੀਕ ਹੈ।
ਇਹ ਵੀ ਪਹਿਲਾ ਸੂਆ ਚਾਰ ਦੰਦ ਝੋਟੀ ਹੈ ਬਾਈ।
ਇਹਦਾ ਕੀ ਰੇਟ ਰਹੂਗਾ?
ਇਹ ਬਾਈ ਕੱਲੀ ਕਿਸੇ ਨੇ ਪਰਚੇਜ ਕਰਨੀ ਤਾਂ 1,35,000 ਰੁਪਿਆ, ਜੋੜਾ ਕੋਈ ਪਰਚੇਜ ਕਰਦਾ ਤਾਂ 2,55,000 ਚ ਪਹੁੰਚ ਹੋ ਜੂ ਬਾਈ।
ਠੀਕ ਹੈ, ਤੋਰ ਦੇ ਪਈ।
ਤੋਰ ਦੇ, ਤੋਰ ਦੇ, ਤੋਰ ਦੇ, ਪਹਿਲਾਂ ਤੋਰ ਦੇ, ਫਿਰ ਆ ਤੋਰ ਦੇ, ਉਹ ਤੋਰ ਦੇ।
ਸੋ ਦੋਸਤੋ ਤੋਰ ਤਾਂ ਸਾਰੀਆਂ ਹੀ ਦਿੰਨੇ ਆ ਕਿਉਂਕਿ 8 ਨਾ ਗਈ ਹੈ। ਖੈਰ ਲਾਈਟਾਂ ਜਗ ਪਈਆਂ, ਤੁਹਾਨੂੰ ਸਾਹਮਣੇ ਲਾਈਟ ਦਿਸਦੀ ਹੋਣੀ ਹੈ। ਸ਼ਾਮ ਦਾ ਟਾਈਮ ਆ, ਬੱਦਲਵਾਈ ਫੁੱਲ ਹੈ। ਸੋ
ਬਹੁਤ ਵਧੀਆ ਝੋਟੀਆਂ ਨੇ ਬਾਈ। ਕੋਈ ਵੀ ਜਿਹਨੇ ਹੁਣ ਅੱਗੇ ਬਰੀਡ ਤੇ ਵੀ ਕੰਮ ਕਰਨਾ, ਜੇ ਵੀ ਵਿੱਚ ਵੀਰਾਂ ਦਾ ਫੋਨ ਆਉਂਦਾ ਯਾਰ ਅਸੀਂ 5 ਜਾਂ 6 ਇਕੱਠੀਆਂ ਲੈਣੀਆਂ ਨੇ, ਉਹਨਾਂ ਦੇ ਵੀ ਮੰਨ ਕੇ ਜਮਾ ਵਾਜਬ ਰੇਟ ਦੀਆਂ ਝੋਟੀਆਂ ਨੇ।
1,20,000 ਚ ਜਿਹਨੇ ਇਹ ਝੋਟੀ ਖਰੀਦਣੀ ਹੈ ਦੋਸਤੋ, ਸੂਆ ਪਹਿਲਾ, ਸਿੰਘ ਇਹਦਾ ਵੀ ਨੇੜੇ ਮੁੜਿਆ,
ਚਵਾਈ ਦੀਆਂ ਬਾਈ ਜਿੰਨੀਆਂ ਵੀ ਝੋਟੀਆਂ ਨੇ ਸਾਰੀਆਂ ਚਵਾਈ ਦੀਆਂ, ਫੋਕੀ ਚਵਾਈ ਦੀਆਂ ਝੋਟੀਆਂ ਨੇ। ਕੋਈ ਕਈ ਵਾਰ ਦੂਰੋਂ ਵੀਰ ਆ ਜੇ, ਇਹ ਨਹੀਂ ਆਪਾਂ ਤੇਲ ਖਰਚਾ ਵੀ ਦੇ ਦਾਂਗੇ ਵੀ ਜਿਹੜੀ ਚੀਜ਼ ਆਪਾਂ ਵੀਡੀਓ 'ਚ ਦਿਖਾਤੀ ਉਹ ਚੀਜ਼ ਨਾ ਨਿਕਲੇ। ਇਹ ਵੀ ਸੁਬਾ ਸੂਈ ਆ ਬਾਈ,
ਇਹਨੂੰ ਵੀ ਤੋਰ ਦੇ। ਝੋਟੀ ਦੇਖਿਓ ਦੋਸਤੋ, ਇਹ ਵੀ ਪਹਿਲਾਂ ਨਾ ਚਾਰ ਪਹਿਲਾ ਸੂਆ, ਤੁਰਦੀ ਝੋਟੀ ਦੇਖੋ, ਇਹਦਾ ਬੜਾ ਸੋਹਣਾ ਹਵਾਨਾ।
ਪਹਿਲਾ ਸੂਆ ਚੌਕੀ ਬਾਈ, ਇਹ ਵੀ ਸੁਬਾ ਹੀ ਸੂਈ ਆ ਬਾਈ।
1,35,000 ਰੇਟ ਹੈ। ਥਣ ਕੱਲਾ ਕੱਲਾ ਨਿਖੜਵਾ, ਹਵਾਨੇ ਦੀ ਬਣਾ
ਵਧੀਆ ਕੇਅਰ ਵਾਲਾ ਬੰਦਾ ਹੈ ਬਾਈ ਤਾਂ 16 ਕਿਲੋ ਦੁੱਧ ਲੈ ਲੂ, ਨਹੀਂ 14-15 ਕਿਲੋ ਤੋਂ ਥੱਲੇ ਘੱਟ ਕੋਈ ਦੁੱਧ ਵਾਲੀ ਝੋਟੀ ਨਹੀਂ।
ਲਿਆ ਵਾ। ਸੋ ਦੁੱਧ ਤੁਹਾਡੀ ਸੇਵਾ ਦਾ, ਪਰ ਝੋਟੀ ਬਹੁਤ ਸੋਹਣੀ, ਥਣ ਕੱਲਾ ਕੱਲਾ ਨਿਖੜਵਾ।
ਰਿੰਗ ਸਿੰਗ ਆ ਬਾਈ, ਕੱਲ ਨੂੰ ਹੱਥ ਫੇਰੀ ਹੋ ਜੂ ਇਹਨਾਂ ਦੇ ਸਾਰੀਆਂ ਦੇ ਸਿੰਗਾਂ ਤੇ। ਅੱਜ ਇਹਨਾਂ ਦੇ ਜੈਨੂਅਨ ਸਿੰਗ ਨੇ ਵੀ ਤਾਜ਼ੀਆਂ ਸੂਈਆਂ ਕਰਕੇ ਅੱਜ ਸਿੰਗ ਨਹੀਂ ਸੀ ਬਣਾਏ।
ਠੀਕ ਹੈ,
ਬਾਕੀ ਕੋਈ ਝੋਟੀ ਆਪਣੀ ਜਿੰਨੀਆਂ ਵੀ ਮੱਝਾਂ ਦਿਖਾਈਆਂ, ਇਹ ਨਹੀਂ ਵੀ ਜਿਵੇਂ ਆਮ ਤੌਰ ਤੇ ਕੋਈ ਸਾਈਡ ਚੱਕਦੀ ਆ, ਕੋਈ ਕੀ ਕਰਦੀ ਆ, ਚਵਾਈ ਦੇ ਇੱਕ ਨੰਬਰ ਨੂੰ ਤੋਰੇ ਨੂੰ।
ਠੀਕ ਹੈ,
ਇਹ ਝੋਟੀ ਥੱਲੇ ਬਾਈ 14 ਤੋਂ 15 ਕਿਲੋ ਹੁਣ ਰੈਡੀ ਹੈ, 15 ਦਿਨਾਂ ਦਾ ਸੂਆ ਇਹਦਾ ਅੱਜ।
ਠੀਕ ਹੈ।
14-15 ਕਿਲੋ ਜਿਹੜਾ ਇਸ ਟਾਈਮ ਮੌਕੇ ਤੇ ਤਿਆਰ,
ਇਹਦਾ ਰੇਟ ਕੀ ਰਹੂਗਾ?
1,42,000 ਰੁਪਏ ਬਾਈ।
1,42, 14 ਕਿਲੋ ਮੌਕੇ ਤੇ ਤਿਆਰ ਦੁੱਧ।
ਗੁੱਲੇ ਵਾਲਾ ਥਣ ਲੱਗਿਆ, ਅੱਡਰ ਕੁਆਲਿਟੀ ਹੋਰ ਬਹੁਤ ਟੌਪ ਦੀ ਹੈ।
ਘੁਮਾਈ ਬਾਈ, ਉਰਲੇ ਪਾਸਿਓਂ ਵੀ ਹਵਾਨਾ ਦੇਖ ਲਓ, ਇੱਕੋ ਜਿਹੇ ਥਣ ਆ।
ਬਾਈ ਜਿੱਦਾਂ ਆਪਾਂ ਗਾਵਾਂ ਟੌਪ ਦੀ ਵੇਚਦੇ ਆ ਤੇ ਮੈਂਹ ਵੀ ਆਪਣੇ ਕੋਲੇ ਜਿਹੜਾ ਵੀਰ ਲੈ ਕੇ ਗਏ ਨੇ ਪਹਿਲਾਂ ਹੁਣ ਤੱਕ ਇਹ ਕਹਿੰਦੇ ਹੁਣ ਬਾਈ ਇਹਦੇ ਇੱਕ ਰੋਕ ਪੁੱਤ, ਹੁਣ ਇਹ ਝੋਟੀ ਦਾ ਬਾਈ ਕਿੱਡਾ ਵਜਨ ਵਜੂਦ ਆ, ਇਹਦੇ ਅੱਗੇ ਆ ਕੇ ਦੇਖ ਲਾ, ਹੈ ਦੇਖ ਲਾ, ਜਿੱਦਾਂ ਆਪਾਂ ਇੱਕ ਨਿੱਕੀ ਜਿਹੀ ਕੌਲੀ ਹੁੰਦੀ ਆ ਉਹ ਚੀਜ਼।
ਸਹੀ ਹੈ। ਇਹਨੂੰ ਫੇਰ ਤੋਰੀਂ ਮਾੜਾ।
ਤੋਰ ਦੇ ਪੁੱਤ, ਕੇ ਗੇੜਾ ਹੋਰ ਦਵਾ ਦੇ। ਦੁੱਧ ਦੂਗੀ ਕੱਟੀ ਬਾਈ 17 ਕਿਲੋ, ਹੁਣ 14 ਕਿਲੋ ਮੰਨ ਕੇ ਜਮਾ ਤਿਆਰ ਆ ਇਸ ਟਾਈਮ। ਵੀ ਆਪਾਂ ਪਹਿਲਾਂ ਵੀ ਕਿਹਾ ਵੀ ਜਿੰਨੇ ਵੀ ਰੇਟ ਨੇ ਸਾਰੇ ਵਾਜਬ ਹਰੇਕ ਵੀਰ ਦੇ ਆਪਣੇ ਜ਼ਿਮੀਂਦਾਰ ਭਰਾਵਾਂ ਦੇ ਲੈਣ ਦੇ ਹੱਕ 'ਚ ਨੇ।
ਠੀਕ ਹੈ, ਸੋ ਇਹ ਤੋਂ ਅੱਗੇ ਦੱਸੋ।
ਇਹਦੇ ਥੱਲੇ ਬਾਈ ਅੱਜ ਪੰਜਵਾਂ ਦਿਨ ਸੂਈ ਨੂੰ ਆ, 13 ਕਿਲੋ ਜਿਹੜੀ ਇਸ ਟਾਈਮ ਰੈਡੀ ਆ।
ਠੀਕ ਹੈ।
ਦੋ ਟਾਈਮ ਚਾਰ ਟਾਈਮ ਚੋ ਲੇ ਵੀਰ, ਕਿਉਂਕਿ ਆਪਾਂ ਕਿਹੜਾ ਕੋਈ ਵੀਡੀਓ ਬਣਾਉਣ ਦੇ ਮਾਰੇ ਵੀ ਇਹਨੂੰ ਰੋਕ ਕੇ ਨਹੀਂ ਰੱਖਿਆ ਹੋਇਆ। ਥਣ ਵੇਖ ਲੈ ਜਮਾਂ ਖਾਲੀ ਨੇ ਇਹਦੇ। ਵੀ ਹੁਣ ਇਸ ਟਾਈਮ 13 ਕਿਲੋ ਬੌਹਲੀ ਰੈਡੀ ਆ, 17 ਕਿਲੋ ਦੁੱਧ ਇਹਦਾ ਦਿੱਤਾ ਹੋਇਆ ਗਾ।
ਰੇਟ ਕੀ ਰਹਿਣਾ ਪ੍ਰਦੀਪ?
ਰੇਟ ਇਹਦਾ 1,32,000 ਰੁਪਏ ਬਾਈ।
1,32 ਦੱਸੋ ਰੇਟ ਇਹਦਾ। ਸੱਤਵੇਂ ਨੰਬਰ ਤੇ ਤੁਹਾਨੂੰ ਇਹ ਦਿਖਾ ਰਹੇ ਹਾਂ। ਖੋਲ ਲਈ ਵੀਰ ਨੇ ਤੇ ਇਹ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ।
ਹੌਲੀ ਹੌਲੀ ਹੌਲੀ।
ਬੱਚੇ ਅੰਦਰ ਆ ਦੋਸਤੋ, ਕਿਉਂਕਿ ਠੰਡ ਆ, ਬੱਚੇ ਬਾਹਰ ਨਹੀਂ ਕੱਢੇ, ਹਵਾ ਚੱਲ ਪਈ ਹੈ। ਲਿਆ ਬਾਈ ਵਾਪਸ। ਸੋ ਇਹ ਵੀ ਝੋਟੀ ਤੁਸੀਂ ਦੇਖ ਲਓ। ਬਾਕੀ ਵੀਡੀਓ ਇੱਕ ਇਨਫੋਰਮੇਸ਼ਨ ਹੀ ਹੁੰਦੀ ਹੈ, ਤੁਹਾਨੂੰ ਪਸ਼ੂ ਦਿਖਾਤੇ ਆ, ਆ ਕੇ ਦੇਖ ਲਓ, ਕਿਉਂਕਿ ਤਾਜ਼ੀਆਂ ਸੂਈਆਂ ਥਣ ਹੀ ਪਾਸ ਹੋਣਗੇ ਤੇ ਉਹ ਤੁਸੀਂ ਕਰ ਸਕਦੇ ਹੋ।
ਦੋ ਇਹਨਾਂ ਥੱਲੇ ਦੋ, ਇਹਦੇ ਥੱਲੇ 13 ਕਿਲੋ ਤਿਆਰ, ਉਹ ਥੱਲੇ 14, ਇਹ ਚੋ ਸਕਦਾ, ਬਾਕੀ ਤਾਜ਼ੀਆਂ ਨੇ।
ਠੀਕ ਹੈ, ਉਹਨਾਂ ਦੇ ਥਣ ਪਾਸ ਹੋ ਜਾਣਗੇ, ਤੁਸੀਂ ਆਪ ਸਮਝ ਲਿਓ ਵੀ ਦੁੱਧ ਤੁਸੀਂ
ਇਹ ਬਈ ਕੱਲ ਸੂਈ ਆ ਝੋਟੀ, ਬਰੀਕ ਬਹੁਤ ਆ ਗਈ। ਜਿਹੜੀ ਇਹਦੀ ਰਿਪੋਰਟ ਪਹਿਲੇ ਸੂਈ ਦੀ ਦਿੱਤੀ ਆਪਾਂ ਨੂੰ 12 ਤੋਂ 13 ਕਿਲੋ ਦੀ ਦਿੱਤੀ ਆ। ਅਡਰ ਕੁਆਲਿਟੀ ਜਮਾਂ ਗਾਵਾਂ ਨਾਲ ਦੀ ਆ। ਰੇਟ ਇਹਦਾ ਵਾਜਬ 1,18,000 ਰੁਪਿਆ।
ਲਿਆ ਵੀ। ਸੋ ਦੋਸਤੋ, ਇਹ 1,18,000 ਵਾਲੀ ਝੋਟੀ ਹੁਣ ਤੋਰ ਦਿੰਨੇ ਆ। ਸਭ ਤੋਂ ਘੱਟ ਰੇਟ 1,18,000 ਤੇ ਵੱਧ ਤੋਂ ਵੱਧ ਰੇਟ 1.5 ਲੱਖ ਤੇ ਮੱਝਾਂ ਹੈਗੀਆਂ ਟੋਟਲ 8। ਸਿੰਗ ਦੋਸਤੋ ਇਹਦਾ ਵੀ ਬਿਲਕੁਲ ਨਾਲ ਹੀ ਮੁੜਿਆ ਪਿਆ, ਸੋਹਣਾ ਸਿੰਗ ਹੈ। ਥਣ ਚੰਗੇ ਆ ਤੇ ਹਵਾਨਾ ਅੱਗੇ ਨੂੰ ਵੀ ਚੰਗਾ ਦਿਸਦਾ ਹੈ।
ਬਾਈ 12 ਕਿਲੋ ਦੁੱਧ ਵੀ ਕੋਈ ਮੰਨ ਕੇ ਲੈਂਦਾਗਾ, ਮੰਨ ਕੇ ਇਹਨੂੰ ਆਪਾਂ ਨਾਰਮਲ ਘੱਟੋ ਘੱਟ ਦੁੱਧ ਕਹਿੰਦੇ ਆ ਜੇ ਆਪਾਂ ਵੀ ਇਹਨੂੰ ਬਹੁਤ ਵਾਜਬ ਰੇਟ ਆ ਬਾਈ। ਅੱਗੋਂ ਗਰਦਨ ਤੋਂ ਲਾ ਕੇ ਲੰਬਾਈ ਚੌੜਾਈ ਬਹੁਤ ਵਧੀਆ।
ਸੋ ਇਹ ਦੋਸਤੋ ਜਿਹੜੀਆਂ ਮੱਝਾਂ ਅੱਜ ਸੀਗੀਆਂ ਟੋਟਲ 8 ਨਗ, ਤੁਸੀਂ ਆ ਕੇ ਦੇਖ ਲਿਓ, ਜਿਹੜਾ ਤੁਹਾਨੂੰ ਪਸ਼ੂ ਇਹਨਾਂ ਚੋਂ ਜੱਚਦਾ ਹੈ ਉਹਦੀ।
ਗਾਵਾਂ ਖੜੀਆਂ ਨੇ 9-10 ਬਈ, ਵੀਡੀਓ ਆਪਾਂ ਫੇਰ ਬਣਾ ਲਾਂਗੇ।
ਓਕੇ, ਸੋ ਗਾਵਾਂ 9-10 ਅੰਦਰ ਹੈਗੀਆਂ ਦੋਸਤੋ ਤੇ ਉਹਨਾਂ ਦੀ ਵੀਡੀਓ ਫਿਰ ਤੁਹਾਨੂੰ ਦਿਖਾਵਾਂਗੇ। ਅੱਜ ਫਿਲਹਾਲ ਇਹਨਾਂ 8 ਮੱਝਾਂ ਦੀ ਵੀਡੀਓ ਸੀ। ਧੰਨਵਾਦ।